ਤੇ ਅਸੀਂ ਸਾਰਿਆਂ ਨੇ ਇੱਕ ਵਾਰੀ ਉੱਠ ਕੇ ਇਹਨਾਂ ਨੂੰ ਜੀ ਆਇਆਂ।
ਕਿਉਂਕਿ ਤੁਸੀਂ ਸਾਰੇ ਵੇਟ ਕਰ ਰਹੇ ਸੀ, ਇੱਕ ਦੂਜਾ ਮੀਟਿੰਗ ਵੀ ਚੱਲ ਰਿਹਾ ਸੀਗਾ, ਉਹ ਵੀ ਮਤਲਬ ਛੱਡਣ ਯੋਗ ਨਹੀਂ ਸੀ। ਉਹਦੇ ਕਰਕੇ ਮੈਂ ਡੀਐਸਪੀ ਸਾਹਿਬ ਨੂੰ ਔਰ ਐਸਡੀਓ ਸਾਹਿਬ ਨੂੰ ਪਹਿਲੇ ਭੇਜ ਦਿੱਤਾ ਸੀਗਾ। ਤੋ ਇਹ ਕਿਉਂਕਿ ਅਸੀਂ ਪਹਿਲੇ ਵੀ ਇਸੀ ਹਾਲ ਦੇ ਵਿੱਚ ਮਿਲ ਚੁੱਕੇ ਸੀ ਥੋੜ੍ਹੀ ਦੇਰ ਪਹਿਲੇ ਤੁਹਾਨੂੰ, ਮਤਲਬ ਬਹੁਤ ਸਾਰੇ ਚਿਹਰੇ, ਮਤਲਬ ਉਹ ਜਿਨ ਮੈਂ ਪਿਛਲੀ ਵਾਰ ਵੀ ਜਦੋਂ ਮਿਲੀ ਸੀ, ਜਿਹਦੇ ਸਰਪੰਚ ਸਾਹਿਬ ਜੀ ਵੀ ਮਿਲੇ ਸੀ। ਲੇਕਿਨ ਅੱਜ ਮੈਨੂੰ ਇੱਕ ਬਹੁਤ ਖੁਸ਼ੀ ਦੀ ਗੱਲ ਇਹ ਹੈਗਾ ਕਿ ਅੱਜ ਮੈਨੂੰ ਬੀਬੀਆਂ ਬੜੇ ਦਿਖ ਰਹੇ ਨੇ ਔਰ ਇੰਨੇ ਪਿਆਰੇ ਬੱਚੇ ਸਾਰੇ ਇਸ ਮੀਟਿੰਗ ਦੇ ਵਿੱਚ, ਉਹ ਬਹੁਤ ਖੁਸ਼ੀ ਦੀ ਗੱਲ ਹੈ। ਔਰ ਜਿਵੇਂ ਆਪਣੇ ਸਰਪੰਚ ਸਾਹਿਬ ਨੇ ਵੀ ਕਹੇ ਔਰ ਆਪਣੇ ਲੰਬੜਦਾਰ ਸਾਹਿਬ ਵੀ ਕਹੇ, ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਇੱਕ ਲੇਡੀ ਹੋਣ ਦੇ ਨਾਤੇ ਮੈਂ ਵੀ ਇਹ ਗੱਲ ਨੂੰ ਸਮਝਦੀ ਵੀ ਹੈਗੀ ਆ ਔਰ ਇਹਦਾ ਮੈਂ ਪੁਸ਼ਟੀ ਵੀ ਕਰਦੀ ਆ। ਅਗਰ ਘਰ ਦੇ ਜੋ ਆਪਣੇ ਮਾਵਾਂ ਔਰ ਭੈਣਾਂ ਉਹ ਡਿਸਾਈਡ ਕਰ ਲਈਏ ਕਿ ਨਹੀਂ ਕਰਨੇ ਦੇਵਾਂਗੇ, ਉਹੀ ਚੀਜ਼ ਹੁੰਦੀ ਹੈ। ਘਰ ਦਾ ਅਸਲੀ ਮਾਲਕ ਤਾਂ ਮਾਂ ਹੀ ਹੁੰਦੀ ਹੈ। ਇਹ ਤਾਂ ਤੁਸੀਂ ਸਾਰੇ ਮੰਨਦੇ ਹੋ ਜੀ ਇਹ ਗੱਲ ਨੂੰ? ਤੁਸੀਂ ਵੀ ਮੰਨਦੇ ਹੋ? ਜੋ ਕਿਹਾ ਜਾਂਦਾ, ਭਾਵੇਂ ਬਾਹਰ ਪਾਵਰਫੁਲ ਤੋਂ ਚਲੋ ਠੀਕ ਹੈ, ਬਾਹਰ ਜਾ ਕੇ ਤੁਸੀਂ ਕੰਮ ਕਰਦੇ ਹੋ, ਆਪਣਾ ਦਿਹਾੜੀ ਕਰਦੇ ਹੋ, ਲੇਕਿਨ ਘਰ ਆ ਕੇ ਤਨਖਾਹ ਤੋਂ ਤੁਹਾਡੇ ਹੱਥ 'ਚ ਹੀ ਆਉਣਾ ਹੁੰਦਾ। ਆਹੀ ਚੱਲਦੇ ਆ ਰਿਹਾ, ਹੁਣ ਵੀ ਆਹੀ ਚੱਲਦਾ। ਲੇਕਿਨ ਮੇਰਾ ਕਹਿਣ ਦਾ ਮਤਲਬ ਇੰਨਾ ਹੀ ਹੈਗਾ ਕਿ ਜੋ ਤੁਹਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ ਔਰ ਤੁਹਾਡੇ ਕੋਲ ਜੋ ਪਤਾ ਚੱਲਦਾ ਹੈਗਾ ਏਰੀਆ ਦੇ ਵਿੱਚ ਕੌਣ ਕੀ ਕਰ ਰਿਹਾ ਹੈਗਾ, ਉਹ ਬਾਕੀਆਂ ਤੋਂ ਜ਼ਿਆਦਾ ਤੁਹਾਨੂੰ ਪਤਾ ਹੁੰਦਾ। ਔਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਅੱਗੇ ਆ ਕੇ ਇਸ ਚੀਜ਼ ਦੇ ਵਿੱਚ ਤੁਸੀਂ ਆਪਣਾ ਹਿੱਸਾ ਲਓ ਔਰ ਪੁਲਿਸ ਦੇ ਸਾਥ ਦਿਓ। ਔਰ ਪਿਛਲੇ 15 ਦਿਨ
ਕਹਿੰਦੇ ਹੈਗੇ ਆ, ਨਾਲ ਡੀਪੀ ਸਾਹਿਬ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਸਾਰੇ। ਸਾਡੇ ਕੋਲ ਦੂਸਰੀ ਵਾਰ ਆਏ ਨੇ ਇੱਥੇ। ਤੇ ਜਿਹੜਾ ਇਹ ਮੁੱਦਾ ਲੈ ਕੇ ਆਏ ਨੇ, ਨਸ਼ਿਆਂ ਦੇ ਮੁੱਦੇ ਕਰਕੇ ਆਏ ਨੇ ਵੀ ਨਸ਼ਾ ਬਹੁਤ ਵੱਧਦਾ ਜਾਂਦਾ, ਨੌਜਵਾਨ ਨਸ਼ਾ ਕਰਕੇ ਬਹੁਤ ਮਰ ਰਹੇ ਨੇ। ਇੱਥੇ ਵਿਲੇਜ ਕਮੇਟੀਆਂ ਵੀ ਨਸ਼ੇ ਦੇ, ਲੰਬੜਦਾਰ, ਚੌਂਕੀਦਾਰ, ਸਾਰਿਆਂ ਨੂੰ ਵਿੱਚ ਇਹਨਾਂ ਇਨਵੋਲਵ ਕੀਤਾ ਹੈ।
ਹੁਣ ਮਸਲਾ ਨਸ਼ੇ ਦਾ, ਉਹਦੇ ਵਿੱਚ ਚਲੋ ਵੇਖਿਆ ਵੀ ਜੇ ਕਹੀਏ ਤੇ ਲੇਡੀਜ਼ ਦਾ ਵੀ ਜੇ ਨਸ਼ੇ ਦੇ ਵਿੱਚ ਹੁਣ ਬੋਲਦੇ ਨਾ ਚੈਨਲਾਂ ਤੇ, ਤੁਸੀਂ ਵੇਖੋ, ਬੰਦਾ ਕਿਸੇ ਦਾ ਪੁੱਤ, ਕਿਸੇ ਦਾ ਘਰ ਦਾ, ਕਿਸੇ ਦਾ ਭਤੀਜਾ, ਕਿਸੇ ਦਾ ਕੁਛ ਇੱਦਾਂ ਜਿਨ੍ਹਾਂ ਦੇ ਜਾਣ ਡੇ ਨੇ ਕਰਕੇ ਆਉਂਦੇ ਹੋ, 200 ਜਾਂ 400 ਰੁਪਇਆ ਦਿਹਾੜੀ ਕਰਕੇ ਆਪਣੇ ਘਰ ਆਉਂਦੇ ਹੋ, ਉਹਦੇ ਨਾਲ ਆਣ ਕੇ ਤੁਸੀਂ ਅਰਮਾਨ ਨਾਲ ਰੋਟੀ ਖਾ ਕੇ ਸੌਂ ਸਕਦੇ ਹੋ। ਤੁਹਾਨੂੰ ਪਤਾ ਦਾ ਵਿਰੋਧ ਕਰੋ, ਪੁਲਿਸ ਦਾ ਸਾਥ ਦਈਏ ਅਸੀਂ ਜਿੰਨਾ ਵੀ ਸਾਡੇ ਕੋਲ ਵੱਧ ਤੋਂ ਵੱਧ ਹੋ ਸਕਦਾ, ਕਿਉਂਕਿ ਸਾਰਿਆਂ ਤੋਂ ਸਾਡੀ ਬਾਰਡਰ ਬੈਲਟ ਹੈਗੀ ਏ। ਇਹਦੇ ਕਰਕੇ ਵੱਡੀ ਪ੍ਰੋਬਲਮ ਸਾਨੂੰ ਇਹ ਵੀ ਨਸ਼ਾ ਇੱਥੋਂ ਬਾਰਡਰ ਤੋਂ ਜ਼ਿਆਦਾ ਕ੍ਰਾਸ ਹੁੰਦਾ ਹੈਗਾ। ਤੇ ਮੈਡਮ ਅੱਗੇ ਵੀ ਸਾਡੇ ਕੋਲ ਐਸੇ ਕਰਕੇ ਆਏ ਹਨ, ਹੁਣ ਵੀ ਐਸੇ ਮੀਟਿੰਗ ਐਸੇ ਕਰਕੇ ਸੱਦੀ ਏ। ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਮੈਡਮ ਨੂੰ ਥੋੜ੍ਹੇ ਲੇਟ ਹੋ ਗਏ, ਤੁਸੀਂ 5 ਵਜੇ ਦੇ ਆਣ ਕੇ ਬੈਠੇ ਹੋ। ਤੇ ਹੁਣ ਮੈਂ ਮੈਡਮ ਨੂੰ ਕਹਾਂਗਾ ਤੁਹਾਡੇ ਨਾਲ ਆਣ ਕੇ ਵਿਚਾਰ ਸਾਂਝੇ ਕਰਨ, ਤੁਹਾਨੂੰ ਦੱਸਣ ਨਸ਼ਿਆਂ ਬਾਰੇ ਤੇ ਨਸ਼ਿਆਂ ਨੂੰ ਠੱਲ੍ਹ ਕਿੱਦਾਂ ਪਾਈ ਜਾਂਦੀ। ਇੱਕ ਮੈਡਮ ਹੋਰਾਂ ਨੂੰ ਬੇਨਤੀ ਵੀ ਤੁਸੀਂ ਸਰਕਾਰ ਤੱਕ ਇੱਕ ਗੱਲ ਪਹੁੰਚਾਓ ਵੀ ਜਿਹੜਾ ਹਸਪੀਟਲਾਂ ਦੇ ਵਿੱਚ ਆਪਾਂ ਨਸ਼ੇ ਦੀ ਦਵਾਈ ਦੇਣ ਡਏ ਆ ਲੋਕਾਂ ਨੂੰ ਵੀ ਇਹ ਨਸ਼ਾ ਉਹਦੇ ਤੋਂ ਜ਼ਿਆਦਾ ਵਧਣ ਡਿਆ। ਉੱਥੋਂ ਕੁਝ ਬੰਦੇ ਲਿਆ ਕੇ ਤੇ ਗੋਲੀਆਂ ਵੇਚਦੇ ਨੇ, ਕੁਝ ਜਿਹੜੇ ਲਿਆ ਕੇ ਵੇਚਦੇ ਨੇ ਉਹਨਾਂ ਦਾ ਬਿਜ਼ਨਸ ਹੋ ਗਿਆ। ਜਿਨ੍ਹਾਂ ਨੂੰ ਉਹ ਦਵਾਈ ਮਿਲਦੀ ਹੈਗੀ ਏ, ਉਹ ਦੂਜਾ ਨਸ਼ਾ ਉਹਦੇ ਨਾਲ ਵੱਧਦਾ ਹੈਗਾ। ਐਸ ਕਰਕੇ ਤੁਸੀਂ ਸਰਕਾਰ ਤੱਕ ਇਹ ਗੱਲ ਪਹੁੰਚਾਓ ਵੀ ਜਿਹੜੇ ਹਸਪੀਟਲਾਂ 'ਚ ਨਸ਼ਾ ਇਹ ਬੰਦ ਕਰੋ, ਜਿਹੜਾ ਕਾਰਡਾਂ ਵਾਲਾ ਨਸ਼ਾ ਇਹ ਨਹੀਂ ਮਿਲਣਾ ਚਾਹੀਦਾ। ਤੇ ਉਸ ਤੋਂ ਪਹਿਲਾਂ ਮੈਂ ਸਾਡੇ ਮਾਮਾ ਜੀ ਸਤਨਾਮ ਸਿੰਘ ਲੰਬੜਦਾਰ ਜੀ ਨੂੰ ਕਹਾਂਗਾ, ਤੁਸੀਂ 2 ਮਿੰਟ ਆਓ, ਇਹ ਵੀ ਸਾਡੇ ਨਸ਼ਾ ਛੁਡਾਊ ਕਮੇਟੀ ਦੇ ਮੈਂਬਰ ਹੈਗੇ ਨੇ, ਤੁਸੀਂ ਵੀ ਆਪਣੇ ਆਣ ਕੇ ਵਿਚਾਰ ਰੱਖੋ।
ਉਹੀ ਤਾਂ ਮੈਂ ਕਹਿ ਰਹੀ ਹਾਂ ਜੀ, ਇੱਦਾਂ ਦੇ ਬੰਦੇ ਵੀ ਖੜ੍ਹ ਜਾਂਦੇ ਆ, ਉਹਦੇ ਉੱਤੇ ਵੀ ਪਰਚਾ ਹੋਇਆ। ਜੋ ਬੰਦਾ ਖੜਿਆ ਨਾ ਜੀ, ਉਹਦਾ ਕਿਉਂਕਿ
ਲੈ ਕੇ ਆਉਂਦਾ, ਉਹ ਆਪਣੀ ਮਾਂ ਨੂੰ ਜਾਂ ਆਪਣੀ ਭਰਜਾਈ ਨੂੰ, ਆਪਣੀ ਘਰਦੀ ਨੂੰ, ਕਿਸੇ ਨੂੰ ਫੜਾਉਂਦਾ, ਉਦੋਂ ਸਾਨੂੰ ਇਹ
ਜੀ ਮੈਡਮ ਜੀ, ਅੱਜ ਦੀ ਰਤੜ ਛਤੜ ਜਿਹੜੀ ਮੀਟਿੰਗ ਹੈ ਜੀ, ਉਸ ਬਾਰੇ।
ਜੀ, ਸਤਿ ਸ਼੍ਰੀ ਅਕਾਲ ਜੀ। ਇਹ ਜੋ ਹੈਗਾ ਆਪਣਾ ਬਾਰਡਰ ਦੇ ਜਿੰਨੇ ਵੀ ਪਿੰਡ ਹੈਗੇ ਆ, ਉਹਨਾਂ ਦੇ ਨਾਲ ਸਾਡੀ ਆਮ ਹੀ ਜੋ ਹੈਗਾ ਇੱਕ ਮੀਟਿੰਗ ਚੱਲਦੀ ਰਹਿੰਦੀ ਹੈਗੀ, ਤਾਂ ਕਿ ਕੋਈ ਇਨਫੋਰਮੇਸ਼ਨ ਹੋ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਕੋਈ ਦਿੱਕਤ ਹੋਵੇ ਉਹਦੇ ਬਾਰੇ ਗੱਲ ਕਰਦੇ ਹਾਂ। ਅੱਜ ਦਾ ਜੋ ਮੀਟਿੰਗ ਦੇ ਵਿੱਚ ਆਪਣੇ BSF ਦੇ ਜੋ ਆਫੀਸਰਸ ਹੈ ਉਹ ਨਾਲ ਹੈਗੇ ਨੇ, ਨਾਲੇ ਜੋ ਪੰਚਾਇਤ ਦੇ ਮੁਖੀ ਹੈਗੇ ਆ ਉਹ ਸਾਰੇ ਸਾਡੇ ਨਾਲ ਹੈਗੇ। ਇਹ ਇੱਕ ਤਰੀਕਾ ਹੈ ਜੀ ਆਪਣਾ ਪਬਲਿਕ ਔਰ ਪੁਲਿਸ ਦੇ ਵਿੱਚ ਇੱਕ ਜੋ ਹੈਗਾ ਆਪਣਾ ਰਿਲੇਸ਼ਨ ਜੋ ਬਿਲਡ ਹੋ ਜਾਏ ਔਰ ਜੋ ਵੀ ਇਹਨਾਂ ਦੀ ਆਮ ਪ੍ਰੋਬਲਮਸ ਆਉਂਦੇ ਆ ਉਹਨਾਂ ਦਾ ਆਪਾਂ ਹੱਲ ਕਰਨ ਵਾਸਤੇ ਅੱਜ ਦਾ ਜੋ ਅੱਜ ਮੀਟਿੰਗ ਰੱਖਿਆ ਸੀਗਾ ਜੀ।
ਇੱਕ ਸਰ, ਨਸ਼ਾ ਛੁਡਾਊ ਕੇਂਦਰ ਤੇ ਜਿਹੜੀਆਂ ਗੋਲੀਆਂ ਅੱਜ ਵਿਕ ਰਹੀਆਂ ਨੇ ਜੀ, ਉਸ ਬਾਰੇ ਇਨਫੋਰਮੇਸ਼ਨ ਜਿਹੜੀ ਹੈ ਜੀ ਉਹ ਤੁਹਾਨੂੰ ਕੋਈ?
ਹਾਂਜੀ, ਇਹਦੇ ਵਿੱਚ ਆਹੀ ਹੈਗੀ ਹੈ, ਜਿਨ੍ਹਾਂ ਦੇ ਕੋਲ ਇਹ ਹੁੰਦੀ ਹੈ, ਮਤਲਬ ਮੰਨ ਲੀਜੀਏ ਕਿ ਉਨਕੇ ਪਾਸ ਕਾਰਡ ਬਣੀ ਹੁੰਦੇ ਆ, ਉਹ ਜਾ ਕੇ ਆਪਣਾ ਗੋਲੀ ਲੈ ਸਕਦੇ ਹੈਗੇ, ਉਹ ਸਰਕਾਰੀ ਜੋ ਓਟ ਸੈਂਟਰਸ ਬਣੇ ਨੇ। ਜੋ ਇਨਫੋਰਮੇਸ਼ਨ ਸਾਡੇ ਕੋਲ ਇਹ ਵੀ ਆਈ ਹੋਈ ਹੈ ਕਿ ਜਿਨ੍ਹਾਂ ਦੇ ਕੋਲ ਜਿੰਨਾ ਪਰਮਿਸ਼ਨ ਹੁੰਦੀ, ਦੋ ਗੋਲੀਆਂ ਦੀ ਹੁੰਦੀ ਹੈ, ਉਹ ਜ਼ਿਆਦਾ ਲੈ ਲੈਂਦੇ ਨੇ ਔਰ ਫਿਰ ਉਹ ਅੱਗੇ ਆ ਕੇ ਉਹ ਵੇਚ ਰਹੇ ਹੈਗੇ। ਉਹਦੇ ਬਾਰੇ ਵਿੱਚ ਵੀ ਅਸੀਂ ਕੰਮ ਕਰ ਰਹੇ ਹੈਗੇ ਕਿ ਜੋ ਇਹਦਾ ਮਿਸਯੂਜ਼ ਕਰ ਰਹੇ ਹੈਗੇ, ਦੁਰਵਰਤੋਂ ਕਰ ਰਹੇ ਹੈਗੇ, ਉਹਨਾਂ ਦੇ ਉੱਤੇ ਵੀ ਜੋ ਅਸੀਂ ਕਾਰਵਾਈ ਕਰ ਲਾਂਗੇ ਜੀ।
ਕੁਝ ਆਉਣ ਵਾਲੀ ਪੀੜ੍ਹੀ ਨੂੰ ਕੋਈ?
ਬਿਲਕੁਲ ਜੀ, ਮੈਂ ਅੱਜ ਇਹਨਾਂ ਦੇ ਇੱਕ ਸੁਝਾਅ ਇਹੀ ਆਇਆ ਸੀਗਾ, ਆਪਾਂ ਨੌਕਰੀਆਂ ਵੱਲ ਚਲੀਏ। ਉਹਦਾ ਮੈਂ ਸਾਰਿਆਂ ਨੂੰ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਵੱਲੋਂ ਮੈਂ ਇੱਕ ਗੱਲ ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹਾਂਗੀ। ਤੋ ਹਰ ਸਾਲ ਦੀ ਸਾਡੀ ਹੈਗੀ ਹੈ ਤਕਰੀਬਨ 1800 ਹੈ, ਘੱਟੋ ਘੱਟ 1800 ਜੋ ਹੈਗਾ ਉਹ ਕਾਂਸਟੇਬਲ ਦੀ ਭਰਤੀ ਹੁੰਦੀ ਹੈ ਔਰ ਫਿਰ ਸਬ ਇੰਸਪੈਕਟਰਸ ਤੇ ਵੀ ਭਰਤੀਆਂ ਹੁੰਦੇ ਨੇ। ਉਹਦੇ ਵਾਸਤੇ ਜੋ ਆਪਣਾ ਸਿਹਤ ਵੱਲੋਂ ਆਪਣੀ ਤਿਆਰੀ ਕਰੇ, ਸ਼ਾਰੀਰਿਕ ਤਿਆਰੀ ਔਰ ਜੋ ਮਾਨਸਿਕ ਤਿਆਰੀ ਦੋਨੋਂ ਹੋਣੀ ਹੁੰਦੀ ਹੈ। ਇੱਕ ਛੋਟੀ ਜਿਹੀ ਐਗਜ਼ਾਮ ਹੁੰਦੀ ਹੈ ਆਪਣੀ 12ਵੀਂ, ਹਰ ਕਿਸੇ ਨੂੰ 12ਵੀਂ ਪਾਸ ਹੋਣੀ ਹੁੰਦੀ ਹੈ ਔਰ ਜੋ ਜਿਨ੍ਹਾਂ ਨੇ ਵੀ 12ਵੀਂ ਪਾਸ ਕੀਤੀ ਹੈ ਔਰ 28 ਸਾਲ ਦੇ ਥੱਲੇ ਨੇ, ਉਹ ਆਪਣਾ ਇੱਕ ਸਿੰਪਲ ਐਗਜ਼ਾਮ ਹੁੰਦਾ, ਉਹਨਾਂ ਦੇ ਵਿੱਚ ਐਗਜ਼ਾਮ ਦੇ ਕੇ ਇਸ ਪੰਜਾਬ ਪੁਲਿਸ ਦੇ ਵਿੱਚ ਜੋ ਉਹ ਆਪਣਾ ਭਰਤੀ ਪਾ ਸਕਦੇ ਹੈਗੇ, ਕਿਉਂਕਿ ਉਹ ਹਰ ਸਾਲ ਹੋਣ ਵਾਲੀ ਹੈਗੀ ਆ, ਤਾਂ ਫਿਰ ਉਹ ਗਾਰੰਟੀਡ ਹੈ। ਇਸ ਸਾਲ ਨਹੀਂ ਹੋਇਆ ਤਾਂ ਫਿਰ ਤੁਹਾਡੀ ਅਗਰ ਤੁਸੀਂ ਕੋਸ਼ਿਸ਼ ਕਰਦੇ ਰਹੋਗੇ ਤਾਂ ਫਿਰ ਅਗਲੇ ਸਾਲ ਤੁਹਾਡਾ ਗਾਰੰਟੀ ਹੋ ਜਾਊਗਾ। ਉਹਦੇ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ you know ਜਨਤਾ ਨੂੰ ਇੱਥੇ ਜੇ ਸਪੈਸ਼ਲੀ ਜੋ ਬਾਰਡਰ ਏਰੀਆ ਦੇ ਹੈਗੇ, ਆਪਣੇ ਬੱਚਿਆਂ ਨੂੰ ਅਸੀਂ ਪੜ੍ਹਾਈਏ, ਕਾਬਲ ਬਣਾਈਏ ਔਰ ਉਹਨਾਂ ਨੂੰ ਇਸ ਆਪਣਾ ਡਿਪਾਰਟਮੈਂਟ ਦਾ ਇੱਕ ਹਿੱਸਾ ਬਣਾਈਏ, ਤਾਂ ਕਿ ਇਸ ਚੀਜ਼ ਜੋ ਨਸ਼ੇ ਦੀ ਹੈਗੀ ਆ, ਇਹਦੇ ਖਿਲਾਫ ਅਸੀਂ ਇੱਕ ਹੋ ਕੇ, ਇਕਜੁੱਟ ਹੋ ਕੇ ਆਪਾਂ ਲੜਾਈ ਲੜੀਏ ਔਰ ਇਹਨਾਂ ਨੂੰ ਖਤਮ ਕਰੀਏ ਜੀ। ਧੰਨਵਾਦ।